ਅਸਲ ਵਿੱਚ ਜੇ ਕੋਈ ਗੁਰੂ ਨਾਲ ਪ੍ਰੀਤ ਕਰੇ ਨਾ, ਅੰਮ੍ਰਿਤ ਬਾਣੀ ਦਾ ਹੀ ਬਚਨ ਹੈ, ਗੁਰੂ ਇੱਕ ਕੱਚ ਨੂੰ ਕੰਚਨ ਬਣਾ ਦਿੰਦਾ ਹੈ। ਭੱਟਾਂ ਦਾ ਪਾਵਨ ਬਚਨ ਹੈ। ਕੱਚ ਦੀ ਕੋਈ ਬਹੁਤੀ ਕੀਮਤ ਨਹੀਂ ਔਰ ਕੰਚਨ ਸੋਨਾ। ਗੁਰੂ ਬਿਲਕੁਲ ਕੱਚ ਵਰਗੇ ਮਨੁੱਖ ਨੂੰ ਇੱਕ ਕੰਚਨ ਸੋਨੇ ਵਰਗਾ ਕੀਮਤੀ ਬਣਾ ਦਿੰਦਾ ਹੈ। ਮੈਂ ਬੇਨਤੀ ਕਰਾਂ ਤੁਹਾਨੂੰ, ਕੱਚ ਦੀਆਂ ਦੁਕਾਨਾਂ ਬਾਜ਼ਾਰ ਵਿੱਚ ਬਹੁਤ ਮਿਲ ਜਾਣਗੀਆਂ, ਸ਼ਰੇਆਮ ਮਿਲ ਜਾਣਗੀਆਂ। ਕੰਚਨ ਸੋਨੇ ਦੀਆਂ ਦੁਕਾਨਾਂ ਇੰਨੀਆਂ ਨਹੀਂ ਮਿਲਦੀਆਂ। ਕੱਚ ਤੇ ਬਹੁਤ ਮਨੁੱਖ ਖਰੀਦ ਸਕਦੇ ਐ, ਸਮਰੱਥਾ ਰੱਖਦਾ, ਆਮ ਬੰਦਾ ਵੀ ਖਰੀਦ ਲੈਂਦਾ ਹੈ। ਸੋਨਾ ਹਰ ਮਨੁੱਖ ਨਹੀਂ ਖਰੀਦ ਸਕਦਾ ਕਿਉਂਕਿ ਉਹ ਮਹਿੰਗਾ ਬੜਾ ਹੈ। ਭੱਟ ਕਹਿਣ ਲੱਗੇ, ਜੇ ਤੂੰ ਗੁਰੂ ਦਾ ਪੱਲਾ ਪਕੜੇ, ਕੱਚੋ ਕੰਚਨ ਭਇਓ, ਸ਼ਬਦ ਗੁਰ ਸ਼ਰਵਣੈ ਸੁਣਿਓ। ਗੁਰੂ ਕੱਚ ਤੋਂ ਸੋਨਾ ਬਣਾ ਦਿੰਦਾ ਹੈ ਜਦੋਂ ਕੋਈ ਗੁਰੂ ਦੇ ਸ਼ਬਦ ਨੂੰ ਸੁਣਦਾ ਹੈ। ਮੁਸ਼ਕਲ ਇਹ ਹੈ ਵੀ ਮਨੁੱਖ ਸ਼ਬਦ ਨਹੀਂ ਸੁਣਦਾ। ਤੁਸੀਂ ਬੜੇ ਧਿਆਨ ਨਾਲ ਸੁਣਿਓ, ਬੁਰਾ ਤਾਂ ਤੁਸੀਂ ਨਾ ਮਨਾਇਓ, ਮੈਂ ਕਈ ਵਾਰੀ ਬੇਨਤੀ ਆਖਣਾ, ਗੁਰੂ ਨੇ ਸਿੱਖ ਬਣਾਇਆ ਸੀ ਸੋਨੇ ਵਰਗਾ। ਗੁਰੂ ਨੇ ਸ਼ਬਦ ਦੀ ਦਾਤ ਦੇ ਕੇ ਸਿੱਖ ਬਣਾਇਆ ਸੋਨੇ ਵਰਗਾ ਕੀਮਤੀ। ਪਰ ਅੱਜ ਮੁਸ਼ਕਲ ਪੈਦਾ ਹੋ ਗਈ, ਅਸੀਂ ਗੁਰਦੁਆਰੇ ਸੋਨੇ ਦੇ ਬਣਾਤੇ, ਸਿੱਖ ਲੋਹੇ ਵਰਗਾ ਵੀ ਨਹੀਂ ਰਿਹਾ। ਖਿਮਾ ਕਰ ਦਿਓ, ਮੈਂ ਹੱਥ ਜੋੜ ਕੇ ਕਹਿਣ ਲੱਗਿਆ, ਮੈਂ ਇਹ ਨਹੀਂ ਕਹਿ ਰਿਹਾ ਗੁਰਦੁਆਰੇ ਨੂੰ ਸੋਨਾ ਨਾ ਲਾਓ, ਜੀ ਸਦਕੇ ਲਾਓ ਜਿੰਨੀ ਕਿਸੇ ਦੀ ਭਾਵਨਾ ਹੈ, ਪਰ ਘੱਟੋ ਘੱਟ ਗੁਰਦੁਆਰੇ ਵਿੱਚ ਕੋਈ ਕੰਚਨ ਵਰਗਾ, ਕੋਈ ਸੋਨੇ ਵਰਗਾ ਸਿੱਖ ਵੀ ਤੇ ਪੈਦਾ ਕਰ ਲੋ। ਇਹ ਵੀ ਤੇ ਚਾਹੀਦਾ ਨਾ। ਗੁਰਦੁਆਰਾ ਸੋਨੇ ਦਾ ਬਣ ਗਿਆ, ਗੁਰੂ ਦਾ ਘਰ ਬਣ ਗਿਆ, ਕੋਈ ਇਤਰਾਜ਼ ਨਹੀਂ, ਭਾਵੇਂ ਮੋਤੀਆਂ ਨਾਲ ਜੜ ਲਓ, ਕੋਈ ਇਤਰਾਜ਼ ਨਹੀਂ, ਗੁਰੂ ਦਾ ਦਰ ਹੈ। ਪਰ ਸਿੱਖਾ ਕਦੀ ਸ਼ਬਦ ਦੀ ਟੇਕ ਲੈ ਕੇ ਤੂੰ ਆਪਣਾ ਜੀਵਨ ਵੀ ਤਾਂ ਗੁਰੂ ਦੇ ਸ਼ਬਦ ਦੀ ਟੇਕ ਲੈ ਕੇ ਸੋਨੇ ਵਰਗਾ ਬਣਾ। ਅੰਮ੍ਰਿਤ ਬਾਣੀ ਦਾ ਬਚਨ ਹੈ, ਕੱਚੋ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਜਦੋਂ ਤੂੰ ਗੁਰੂ ਦਾ ਸ਼ਬਦ ਸੁਣੇਗਾ, ਗੁਰੂ ਤੈਨੂੰ ਸੋਨੇ ਵਰਗਾ ਬਣਾਏਗਾ, ਕੀਮਤੀ ਬਣਾਏਗਾ।
ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ। ਗੁਰੂ ਤੇ ਮਾਨੋ ਜ਼ਹਿਰ ਨੂੰ ਅੰਮ੍ਰਿਤ ਬਣਾ ਦਿੰਦਾ ਹੈ। ਬਿਖ ਤੇ ਅੰਮ੍ਰਿਤ, ਬਿਖ ਜ਼ਹਿਰ ਅੰਮ੍ਰਿਤ, ਗੁਰੂ ਇੱਕ, ਜਦੋਂ ਕੋਈ ਗੁਰੂ ਦਾ ਪੱਲਾ ਪਕੜਦਾ ਹੈ, ਗੁਰੂ ਜ਼ਹਿਰ ਨੂੰ ਅੰਮ੍ਰਿਤ ਬਣਾ ਦਿੰਦਾ ਹੈ। ਇਹ ਗੁਰੂ ਵਿੱਚ ਸਮਰੱਥ ਹੈ। ਅਗਲਾ ਬਚਨ ਹੈ, ਬਿਖ ਤੇ ਅੰਮ੍ਰਿਤ ਹੋਇਓ ਸਤਿਗੁਰ ਜਦ ਸੁਣਿਓ, ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ। ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਇਓ ਹੋਇਓ ਲਾਲ ਨਦਰ ਜਦ ਸਤਿਗੁਰ ਧਾਰੈ, ਪਾਹਨ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਬੜੇ ਪਿਆਰ ਨਾਲ ਅੰਮ੍ਰਿਤ ਬਚਨ ਸੁਣਿਓ। ਗੁਰੂ ਇੱਕ ਲੋਹੇ ਨੂੰ ਕੀਮਤੀ ਲਾਲ ਬਣਾ ਦਿੰਦਾ ਹੈ। ਲੋਇਓ ਹੋਇਓ ਲਾਲ ਨਦਰ ਜਦ ਸਤਿਗੁਰ ਧਾਰੈ, ਜਦੋਂ ਗੁਰੂ ਨਦਰ ਕਰਦਾ ਹੈ, ਉਹ ਇੱਕ ਮਾਨੋ ਲੋਹੇ ਨੂੰ ਲਾਲ ਬਣਾ ਦਿੰਦਾ ਹੈ। ਸਤਿਗੁਰੂ ਕਹਿਣ ਲੱਗੇ, ਪਾਹਨ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਪਾਹਨ ਦਾ ਅਰਥ ਹੁੰਦਾ ਪੱਥਰ, ਮਾਨਕ ਦਾ ਅਰਥ ਹੁੰਦਾ ਮੋਤੀ। ਗੁਰੂ ਤੇ ਇੱਕ ਪੱਥਰ ਨੂੰ ਵੀ ਮਾਨੋ ਕੀਮਤੀ ਮੋਤੀ ਬਣਾ ਦਿੰਦਾ ਹੈ। ਭਾਵ ਜਿਹੜਾ ਹਿਰਦਾ ਵਿਕਾਰਾਂ ਨਾਲ ਭਰਿਆ ਹੋਇਆ ਹੈ, ਪੱਥਰ ਦਿਲ ਹੋ ਗਿਆ, ਜਿਹਦੇ ਵਿੱਚ ਦਇਆ ਕੋਈ ਨਹੀਂ, ਧਰਮ ਕੋਈ ਨਹੀਂ, ਗੁਰੂ ਉਹਨੂੰ ਕੀਮਤੀ ਮੋਤੀ ਬਣਾ ਦਿੰਦਾ ਹੈ। ਕਾਠੋਂ ਸ਼੍ਰੀ ਖੰਡ ਸਤਿਗੁਰ ਕੀਓ, ਦੁੱਖ ਦਰਿਦਰ ਤਿਨ ਕੇ ਗਏ। ਜਦੋਂ ਕੋਈ ਗੁਰੂ ਦਾ ਪੱਲਾ ਪਕੜਦਾ, ਭੱਟ ਕਹਿਣ ਲੱਗੇ, ਕਾਠੋਂ ਸ਼੍ਰੀ ਖੰਡ, ਕਾਠ ਦਾ ਅਰਥ ਹੁੰਦਾ ਲੱਕੜ, ਸ਼੍ਰੀ ਖੰਡ ਦਾ ਅੱਖਰੀ ਅਰਥ ਹੁੰਦਾ ਚੰਦਨ ਦੀ।